ਅੱਜ ਤੁਸੀਂ ਹੁਣੇ ਆਏ ਸੀਗੇ ਤੇ ਕੀ ਗੱਲ ਹੋ ਗਈ ਚਾਈਨਾ ਡੋਰ ਨਾਲ, ਕੀ ਗੱਲ ਹੋਈ ਹੈ ਤੁਹਾਡੀ?
ਮੈਂ ਆ ਰਿਹਾ ਸੀ ਜੀ, ਇੱਕੋ ਲਖਤ ਆ ਦੇਖੋ,
ਹਾਂਜੀ।
ਇਹਨਾਂ ਤੋਂ ਮੇਰੇ ਮੋਟਰਸਾਈਕਲ ਦੀ ਸਪੀਡ ਹੌਲੀ ਸੀ ਤੇ ਮੈਂ ਰੁਕਿਆ ਤੇ ਆ ਦੇਖੋ, ਆਹ ਮੇਰਾ ਮੋਟਰਸਾਈਕਲ ਦੇਖੋ, ਜਾਣੀ ਬਚ ਗਿਆ ਜੀ ਮੈਂ।
ਜੀ। ਹਾਂਜੀ, ਪਰ ਇਹ ਗੈਰ ਕਾਨੂੰਨੀ ਆ ਨਾ ਜਿਹੜੀ ਚਾਈਨਾ, ਪਰ ਪੁਲਿਸ ਅੱਜ ਰੇਡ ਤਾਂ ਘਰ ਘਰ ਮਾਰ ਰਹੀ ਹੈ।
ਹਾਂ, ਇਹ ਗੈਰ ਕਾਨੂੰਨੀ ਹੈ, ਬਿਲਕੁਲ ਗਲਤ ਹੈ ਜੀ ਇਹ। ਕਰ ਕਰ ਰੇਡ ਮਾਰਨੇ ਨੂੰ ਕਿਆ ਕਰੋਗੇ ਜੀ? ਆ ਦੇਖੋ ਤੁਹਾਡੇ ਸਾਹਮਣੇ ਤਾਂ ਮੇਰੇ ਆ ਸਬੂਤ ਆ ਦੇਖੋ ਕਿਵੇਂ ਮਤਲਬ ਹਨਾ ਜੀ।
ਇਹ ਬੱਚਿਆਂ ਨੂੰ ਕਹਿਣਾ ਚਾਹੀਦਾ ਵੀ ਕਿ ਉਡਾਉਣੀ ਨਹੀਂ ਚਾਹੀਦੀ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਗਲਤ ਗੱਲ ਹੈ ਜੀ ਇਹ।
ਜੇ ਇਹਦੇ ਨਾਲ ਪਸ਼ੂ ਪੰਛੀ ਵੀ,
ਪਸ਼ੂ ਪੰਛੀ ਜਾਨਵਰ ਸਾਰੇ ਹੀ, ਸਭ ਨੂੰ ਇਹ ਖਤਰਾ ਹੈ ਇਸ ਚੀਜ਼ ਨਾਲ ਤਾਂ, ਸਾਰੇ ਹੀ ਵੱਡੇ ਸਾਰੇ ਮਤਲਬ ਹਨਾ ਕਿੰਨਾ ਨੁਕਸਾਨ ਹੋ ਰਿਹਾ।
ਜੀ,
ਮੈਂ ਜੇ ਵਰਤਣੀ ਤਾਂ ਦੂਸਰੀ ਡੋਰ ਨਾਲ ਨੋਰਮਲ ਡੋਰ ਵਰਤੋ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਨਾਰਮਲ ਡੋਰ ਨਾਲ ਆਪਣਾ ਜਿਵੇਂ ਮਰਜ਼ੀ ਪਤੰਗ ਉਡਾਓ।
ਤੁਹਾਡਾ ਬਚਾਅ ਹੋ ਗਿਆ
ਸਾਡਾ ਮਹਾਰਾਜ ਨੇ ਬਚਾਅ ਕਰਤਾ ਜੀ, ਮੈਂ ਹੌ- ਹੌਲੀ ਤਾਂ
ਤਾਂ ਬਚਾਓ।
ਇਹ ਕਿੱਥੇ ਮੇਨ ਰੋਡ ਤੇ?
ਨਹੀਂ ਤਾਂ ਕਸਰ ਕੋਈ ਨਹੀਂ ਸੀ।
ਇਹ ਮੇਨ ਰੋਡ ਤੇ ਹੋਇਆ ਹੈ?
ਹਾਂਜੀ,
ਕਿੱਥੇ ਕੁ ਹੋਇਆ, ਕਿੱਥੇ ਜੀ?
ਮੇਨ ਰੋਡ ਤੇ ਪਈ ਸੀ ਡੋਰ।
ਇਹ ਹੋਇਆ ਜੋ ਲੱਕੀ ਮੈਡੀਕਲ ਸਟੋਰ ਹੈ ਜਿਹੜਾ, ਮੈਂ ਮੈਂ ਇੱਧਰੋਂ ਆ ਰਿਹਾ ਸੀ ਬਾਜ਼ਾਰ ਚ ਨੂੰ,
ਜੀ, ਸੱਲੂਬਾਜੇ ਰੋਡ ਤੇ
ਮੈਂ ਰਣਜੀਤਗੜ੍ਹ ਗੁਰਦੁਆਰੇ ਵਾਲੀ ਜਿਹੜੀ ਸੜਕ ਆ ਮੇਨ, ਉਹ ਰੋਡ ਨੂੰ ਮੈਂ ਇੱਧਰ ਨੂੰ ਆ ਰਿਹਾ ਸੀ ਬਾਜ਼ਾਰ ਚ ਨੂੰ ਆ ਰਿਹਾ ਸੀ।
ਜੀ ਜੀ ਉੱਥੇ ਹੋਇਆ।
ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਲਾਲ ਰੰਗ ਦੀ ਡੋਰ ਹੋਣੀ ਜਿਹੜੀ ਉਹਦਾ ਰੰਗ ਤਾਰਦਾ।
ਹਾਂ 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 ਹਾਂ, ਵਿੱਚ ਗੜ ਗਈ ਨਾ।